Gurbani Katha Chamatkar channel subscribe ਕਰ ਲਿਓ ਸੰਗਤ ਜੀ। ਆਪਾਂ ਕੁਝ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਵਿਸਾਖੀ ਤੋਂ ਪਹਿਲਾਂ ਅਮਿਤ ਸ਼ਾਹ ਜਿਹੜਾ ਖੇਡਣਾ ਚਾਹੁੰਦਾ ਹੈ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਦੇ ਖੂਨ ਦੀ ਹੋਲੀ। ਸੱਚ ਕੀ ਹੈ, ਸੱਚਾਈ ਕੀ ਹੈ, ਖੂਫੀਆ ਰਿਪੋਰਟਾਂ ਕਿੱਥੋਂ ਲੀਕ ਹੋਈਆਂ ਨੇ, ਅੰਮ੍ਰਿਤਪਾਲ ਆਖਰੀ ਸਾਹਾਂ ਤੇ ਹੈ, ਕਿਵੇਂ ਅਸਲ ਸਿਹਤ ਹੈ, ਉਹਦੇ ਬਾਰੇ ਮੈਂ ਤੁਹਾਨੂੰ ਜ਼ਰੂਰ ਕੁਝ ਬੇਨਤੀਆਂ ਕਰਕੇ ਦੱਸਣਾ ਹੈ। ਸੋ ਆਪਾਂ ਜ਼ਿਆਦਾ ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, NSA ਖਤਮ ਹੋ ਰਿਹਾ ਸੀ, ਦੁਬਾਰਾ ਨਵੇਂ ਸਿਰੇ ਤੋਂ ਉਹਨਾਂ ਤੇ NSA ਸ਼ੁਰੂ ਕਰ ਦਿੱਤਾ, ਦੁਬਾਰਾ ਨਵੇਂ ਸਿਰੇ ਤੋਂ NSA ਲਾਤਾ। ਸੋ ਇਹ ਸਰਕਾਰਾਂ ਨੇ ਨਾ ਜਿਹੜੀਆਂ, ਇਹ ਅੰਮ੍ਰਿਤਪਾਲ ਸਿੰਘ ਦੇ ਖੂਨ ਦੀ ਹੋਲੀ ਖੇਡਣਾ ਚਾਹੁੰਦੀਆਂ ਨੇ। ਭਾਵੇਂ ਦੁਨਿਆਵੀ ਰੰਗ, ਪਰ ਜਿਹਨੂੰ ਖੂਨ ਦੇ ਹੋਲੀ ਖੇਡਣ ਦੀ ਆਦਤ ਪੈ ਜਾਏ, ਸੱਤਾ ਦਾ ਨਸ਼ਾ ਜਿਹਦੇ ਦਿਮਾਗ ਨੂੰ ਚੜ੍ਹ ਜਾਏ, ਉਹਨੂੰ ਫਿਰ ਖੂਨ ਤੇ ਰੰਗ ਵਿੱਚ ਫਰਕ ਨਹੀਂ ਦਿਸਦਾ ਹੁੰਦਾ, ਜਿਸ ਤਰ੍ਹਾਂ ਪਹਿਲੀਆਂ ਸਰਕਾਰਾਂ ਨੂੰ ਨਹੀਂ ਦਿਸਿਆ। ਵਿਸ਼ਾ ਬਹੁਤ ਲੰਬਾ ਹੈ। ਸੱਚ ਇਹ ਹੈ ਕਿ ਜਿਹੜੇ ਬੰਦੇ ਸੱਚ ਨਾਲ ਜੁੜੇ ਰਹਿੰਦੇ ਨੇ, ਸੱਚ ਦੀ ਗੱਲ ਕਰਦੇ ਨੇ, ਅਸਲ 'ਚ ਗੁਰੂ ਦੀ ਗੱਲ ਕਰਦੇ ਨੇ, ਉਹ ਸਰਕਾਰਾਂ ਨੂੰ ਬੁਰੇ ਲੱਗਦੇ ਨੇ, ਉਹ ਸਰਕਾਰਾਂ ਨੂੰ ਹਮੇਸ਼ਾ ਬੁਰੇ ਲੱਗਦੇ ਰਹਿਣਗੇ। ਇਹਦੇ ਵਿੱਚ ਕੋਈ ਅਲੱਗ ਗੱਲ ਨਹੀਂ ਹੈਗੀ, ਉਹਦੇ ਲਈ ਸਰਕਾਰਾਂ ਖੁਦ ਜ਼ਿੰਮੇਵਾਰ ਨੇ। ਜਦੋਂ ਕੋਈ ਲਹਿਰ ਉੱਠਦੀ ਹੈ, ਉਹ ਸਰਕਾਰਾਂ ਦੀ ਜਿਹੜੀ ਹੈ ਇੱਕ ਕੀਤੀ ਹੋਈ ਗਲਤ ਰੀਤੀ ਦੇ ਕਰਕੇ ਉੱਠਦੀ ਹੈ। ਭਾਈ ਅੰਮ੍ਰਿਤਪਾਲ ਸਿੰਘ, ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਡਿਬਰੂਗੜ੍ਹ ਬੈਠੇ ਨੇ, ਉਹਨਾਂ ਦਾ ਕਸੂਰ ਇਹ ਸੀ, ਉਹਨਾਂ ਨੇ, ਅੰਮ੍ਰਿਤਪਾਲ ਸਿੰਘ ਵਰਗਿਆਂ ਨੇ ਨੌਜਵਾਨਾਂ ਦੇ ਨਸ਼ੇ ਛੁਡਾਏ, ਉਹਨਾਂ ਨੂੰ ਜਾਗਰੂਕ ਕੀਤਾ, ਅੰਮ੍ਰਿਤ ਛਕਾਇਆ। ਤੇ ਯਾਦ ਰੱਖਿਓ, ਸਰਕਾਰਾਂ ਨੇ ਇਹ ਗੱਲ ਬਣਾ ਦਿੱਤੀ ਵੀ ਇਹ ਤਾਂ ਆਪਣਾ ਜਥਾ ਬਣਾ ਰਹੇ ਨੇ, ਇਹ ਤਾਂ ਆਪਣੀ ਫੋਰਸ ਖੜ੍ਹੀ ਕਰ ਰਹੇ ਨੇ। ਜਦੋਂ ਵੋਟਾਂ ਵੇਲੇ ਆਪ ਵੱਡੀਆਂ ਵੱਡੀਆਂ ਰੈਲੀਆਂ ਕਰਦੇ ਨੇ, ਵੱਡਾ ਇਕੱਠ ਲੈ ਕੇ ਤੁਰਦੇ ਨੇ ਉਦੋਂ। ਖੈਰ, ਖੁਫੀਆ ਰਿਪੋਰਟਾਂ ਇਹ ਨੇ ਕਿ ਅੰਮ੍ਰਿਤਪਾਲ ਸਿੰਘ ਹੁਣ 1 ਸਾਲ ਜੇਲ੍ਹ ਦੇ ਵਿੱਚ ਫੇਰ ਰਹਿਣਗੇ, ਜੇ ਪਰਮਾਤਮਾ ਨੇ ਲੰਮੀ ਉਮਰ ਉਹਨਾਂ ਦੀ ਬਖਸ਼ੀ। ਤੁਹਾਨੂੰ ਪਤਾ ਹੀ ਹੈ ਕਿ ਉਹ 16 ਫਰਵਰੀ ਤੋਂ ਕਿਸ ਤਰ੍ਹਾਂ ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਉਹਨਾਂ ਦੀ ਹਾਲਤ ਠੀਕ ਨਹੀਂ, ਉਹਨਾਂ ਨੂੰ ਖੂਨ ਦੀਆਂ ਉਲਟੀਆਂ ਵੀ ਹੋਈਆਂ ਨੇ, ਜਿਸ ਤਰ੍ਹਾਂ ਭਾਈ ਸਾਹਿਬ ਦੀ ਜਿਹੜੀ ਪਤਨੀ ਨੇ ਉਹਨਾਂ ਨੇ ਪਹਿਲਾਂ ਹੀ ਦੱਸਿਆ ਸਾਰਾ। ਤੇ ਭਾਈ ਸਾਹਿਬ ਦਾ ਕਿਸ ਤਰ੍ਹਾਂ ਜਿਹੜਾ ਹੈ ਉਹ ਹਾਲਾਤ ਨੇ, ਆਪਾਂ ਸਮਝ ਹੀ ਸਕਦੇ ਹਾਂ।
ਜ਼ਿਆਦਾਤਰ ਹਾਲਾਤ ਜਿਹੜੇ ਗੰਭੀਰ ਨੇ, ਪਰ ਉਹਨਾਂ ਦੇ ਜਿਹੜੇ ਨਾਲ ਦੇ ਸਾਥੀ ਨੇ ਉਹ ਤਾਂ ਇੰਨੇ ਕੁ ਜ਼ਿਆਦਾ ਬਿਮਾਰ ਨੇ, ਪਰ ਸਰਕਾਰ ਨੂੰ ਕਿਹਾ ਗਿਆ, ਬੇਨਤੀਆਂ ਵੀ ਕਰਤੀਆਂ ਵੀ ਭਾਈ ਉਹਨਾਂ ਨੂੰ ਤੁਸੀਂ ਪੰਜਾਬ ਲੈ ਆਓ, ਪੰਜਾਬ ਦੀਆਂ ਜੇਲ੍ਹਾਂ ਵਿੱਚ ਸ਼ਿਫਟ ਕਰ ਦਿਓ, ਇੱਥੇ ਉਹਨਾਂ ਦਾ ਵਧੀਆ ਇਲਾਜ ਹੋ ਜਾਏਗਾ, ਪਰ ਸਰਕਾਰ ਨਹੀਂ ਮੰਨਦੀ। ਸਰਕਾਰ ਤਾਂ ਇਹ ਚਾਹੁੰਦੀ ਹੀ ਹੈ ਵੀ ਉਹ ਮਰ ਜਾਣ, ਚਾਹੇ ਭੁੱਖ ਹੜਤਾਲ ਕਰਕੇ ਮਰਨ, ਚਾਹੇ ਕਿਸੇ ਹੋਰ ਤਰਕੀਬ ਨਾਲ ਉਹਨਾਂ ਨੂੰ ਮਾਰਿਆ ਜਾਏ, ਉਹਨਾਂ ਨੂੰ ਖਤਮ ਕੀਤਾ ਜਾਏ, ਕੋਈ ਵੀ ਤਰਕੀਬ ਹੋਵੇ, ਇਹੋ ਜਿਹੀ ਟ੍ਰਿਕ ਕੋਈ ਰਹਿ ਨਾ ਜਾਏ, ਉਹਨਾਂ ਨੂੰ ਖਤਮ ਕਰ ਦਿੱਤਾ ਜਾਵੇ, ਉਹਨਾਂ ਨੂੰ ਮਾਰ ਦਿੱਤਾ ਜਾਵੇ। ਸਰਕਾਰ ਦੀ ਇਹ ਸਭ ਤੋਂ ਵੱਡੀ ਜਿਹੜੀ ਹੈ ਇੱਕ ਬਦਲਾਖੋਰੀ ਦੀ ਨੀਤੀ ਆ। ਸਰਕਾਰ ਇਹਨਾਂ ਬਦਲਾਖੋਰੀ ਤੇ ਹੁਣ ਉਤਰੀ ਹੋਈ ਆ। ਸਰਕਾਰ ਇਸ ਬਦਲਾਖੋਰੀ ਤੇ ਆ ਚੁੱਕੀ ਆ। ਸਰਕਾਰ ਦਾ ਜਿਹੜਾ ਉਹ ਇਹ ਮੰਤਵ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਖਤਮ ਕਰ ਦਿੱਤਾ ਜਾਵੇ, ਇਹਨੂੰ ਮਾਰ ਦਿੱਤਾ ਜਾਵੇ। ਚਲੋ ਹੁਣ ਉਹ ਗੱਲ ਵੱਖਰੀ ਹੈ ਕਿ ਸਰਕਾਰ ਦਾ ਕੰਮ ਆਸਾਨ ਹੋ ਗਿਆ। ਸਰਕਾਰ ਦਾ ਕੰਮ ਕਿਉਂ ਆਸਾਨ ਹੋ ਗਿਆ? ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਸ ਤਰ੍ਹਾਂ ਹਾਲਾਤ ਨੇ ਤੇ ਕਿਸ ਤਰ੍ਹਾਂ ਜਿਹੜੇ ਹਾਲਾਤ ਬਣੇ ਹੋਏ ਨੇ, ਉਹਨਾਂ ਦੀ ਹਾਲਤ ਬਹੁਤ ਗੰਭੀਰ ਹੈ ਤੇ ਬਿਲਕੁਲ ਬਹੁਤ ਮਾੜੀ ਗੱਲ ਹੈ ਕਿ ਉਹ ਜਿਹੜੇ ਨੇ ਬਿਲਕੁਲ ਇਹੋ ਜਿਹੀ ਸਥਿਤੀ ਦੇ ਵਿੱਚ ਨੇ ਜਿੱਥੇ ਉਹਨਾਂ ਦੀ ਸੁਣਵਾਈ ਬਹੁਤ ਘੱਟ ਹੈ। ਸਾਡੀਆਂ ਸਰਕਾਰਾਂ ਨੂੰ ਚਾਹੀਦਾ, ਆਖਰੀ ਸਾਹਾਂ ਤੇ ਨੇ ਭਾਈ ਸਾਹਿਬ, ਕੋਸ਼ਿਸ਼ ਕਰੋ ਇੱਕ ਹੋ ਜਾਓ, ਆਪਣੇ ਲਈ ਨਹੀਂ, ਕੌਮ ਲਈ, ਪੰਥ ਲਈ, ਗ੍ਰੰਥ ਲਈ ਇੱਕ ਹੋ ਜਾਓ ਤੇ ਹੋ ਸਕਦਾ ਸਾਡੀ ਅੱਜ ਦੀ ਕੀਤੀ ਹੋਈ ਪੈਰਵੀ ਸਾਨੂੰ ਸਦੀਆਂ ਤੱਕ ਸੁੱਖ ਦਾ ਸਾਹ ਦੇ ਜੇ। ਸਾਨੂੰ ਕੋਈ ਆਗੂ ਚਾਹੀਦਾ ਅੱਗੇ ਤੁਰਨ ਲਈ, ਪਿੱਛੇ ਤਾਂ ਅਸੀਂ ਆਪਣੇ ਆਪ ਤੁਰਦੇ ਰਵਾਂਗੇ। ਜੇ ਕੋਈ ਚੰਗਾ ਆਗੂ ਮਿਲਿਆ ਤਾਂ ਉਹਦੀ ਕਦਰ ਕਰਿਓ, ਉਹਦੀ ਸੰਭਾਲ ਕਰੋ। ਮੈਂ ਇਹੋ ਹੀ ਕਹਿਣਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।